ਮੈਂ ਕਰਮਜੀਤ ਕੌਰ ਚਹਿਲ, Chahal Collection Mansa, ਮੇਰੇ ਵੱਲੋਂ ਸਾਰੇ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਸ਼ਾਪ ਦਾ ਐਡਰੈਸ ਤੁਹਾਨੂੰ ਪਤਾ ਹੀ ਹੈ, ਚੰਦ ਚਹਿਲ ਵਾਲੀ ਗਲੀ, ਨੀਅਰ ਬੱਸ ਸਟੈਂਡ ਮਾਨਸਾ। ਜਦੋਂ ਤੁਸੀਂ ਤਿੰਨ ਕੋਨੀ ਵਾਲੀ ਸਾਈਡ ਤੋਂ ਆਉਂਦੇ ਹੋ ਤਾਂ ਪਹਿਲਾਂ ਗਲੀ ਆਉਂਦੀ ਹੈ, ਬਾਅਦ ਚੋਂ ਬੱਸ ਅੱਡਾ ਆਉਂਦਾ ਹੈ। ਬੱਸ ਅੱਡੇ ਦੀ ਜਿਹੜੀ ਛੋਟੀ ਕੰਧ ਹੈ, ਛੋਟੀ ਕੰਧ ਤੁਸੀਂ ਨਾਲ ਨਾਲ ਬੱਸ ਅੱਡੇ ਦੇ ਬੈਕ ਵਾਲੀ ਸਾਈਡ ਤੇ ਆਓਗੇ ਤਾਂ ਉੱਥੋਂ ਸਿਰਫ ਇੱਕ ਜਾਂ ਅੱਧੇ ਮਿੰਟ ਦਾ ਹੀ ਰਸਤਾ ਹੈ। ਉੱਪਰ ਚਹਿਲ ਕਲੈਕਸ਼ਨ ਦਾ ਬੋਰਡ ਲੱਗਿਆ ਹੋਇਆ ਹੈ। ਤੇ ਅੱਜ ਆਪਾਂ ਪੂਰੀ ਵੀਡੀਓ ਬਣਾਵਾਂਗੇ ਵੀ ਆਪਣੇ ਕੋਲੇ ਕਿਹੜਾ ਕਿਹੜਾ ਕੱਪੜਾ ਹੈਗਾ, ਕਿਉਂਕਿ ਫਿਰ ਕਈ ਕਸਟਮਰ ਪੁੱਛਦੇ ਨੇ ਵੀ ਪਤਾ ਨਹੀਂ ਹੁੰਦਾ। ਜਿਵੇਂ ਇਹ ਆ ਗਿਆ ਆਪਣੇ ਕੋਲੇ ਕਾਟਨ ਦੇ ਵਿੱਚ ਸਾਢੇ ਅੱਠ ਸੌ ਰੁਪਏ ਦੀ ਰੇਂਜ 'ਚ ਬੁਟੀਕ ਪੀਸ ਨੇ, ਜਾਰਜਟ ਦੇ ਬੁਟੀਕ ਪੀਸ ਨੇ। ਇਹ ਜਾਰਜਟ ਦੇ ਵਿੱਚ ਆ ਗਿਆ ਸਾਢੇ ਸੱਤ ਸੌ ਰੁਪਇਆ। ਇਹ ਸਿੰਗਲ ਟੰਕੇ ਦੀ ਇਹ 'ਚ ਕਢਾਈ ਹੈ। ਤੇ ਬਾਕੀ ਵੀਡੀਓ ਸਾਰਿਆਂ ਦੀ ਅਲੱਗ-ਅਲੱਗ ਪੈਂਦੀ ਰਹਿੰਦੀ ਹੈ ਤੇ ਪੈਂਦੀ ਵੀ ਰਹੂਗੀ। ਇਹ ਆ ਗਏ ਆਪਣੇ ਸਾਢੇ ਕੁ ਤਿੰਨ ਸੌ ਰੁਪਏ ਦੀ ਰੇਂਜ 'ਚ ਸੂਟ, ਕੁਛ ਵਿੱਚ ਜ਼ਿਆਦੇ ਵਾਲੇ ਵੀ ਹੋਣਗੇ। ਜਿਵੇਂ ਇਹ ਹੈ ਸਾਢੇ ਤਿੰਨ ਸੌ, ਇਹ ਵੀ ਸਾਢੇ ਤਿੰਨ ਸੌ, ਇਹ ਵੀ ਸਾਢੇ ਤਿੰਨ ਸੌ। ਤੇ ਅਲੱਗ-ਅਲੱਗ ਆਪਾਂ ਇਹਦੀ ਵੀਡੀਓ ਪਾਉਂਦੇ ਰਹਿੰਦੇ ਆ। ਇਹ ਉਨੱਤੀ ਤਰੀਕ ਤੀਹ ਤੱਕ ਇਹ ਸੇਲ ਚੱਲਣੀ ਹੈ ਆਪਣੀ ਰੱਖੜੀ ਵਾਲੀ ਸੇਲ ਜਿਹੜੀ ਹੈ। ਵੈਸੇ ਜਿਹੜੇ ਇਹ ਸੂਟ ਨੇ ਖਾਦੀ ਵਾਲੇ ਜਾਂ ਰਿਓਨ ਵਾਲੇ, ਜਿਵੇਂ ਖਾਦੀ ਆ ਗਿਆ, ਇਹ ਸੂਟ ਹੈ ਜਿਹੜਾ ਇਹ ਚਾਰ ਸੌ ਰੁਪਏ ਦਾ ਪੈਂਦਾ ਹੈ, ਚਾਰ ਸਵਾ ਚਾਰ ਸੌ। ਇਹ ਰਿਓਨ ਹੈਗੀ, ਖਾਦੀ ਜਾਂ ਰਿਓਨ, ਇਹ ਚਾਰ ਸੌ ਪਲੱਸ ਪੈਂਦਾ ਥੋੜਾ ਜਿਹਾ ਸੂਟ। ਤੇ ਹੁਣ ਇਹ ਜਿਹੜੇ ਪੈਣਗੇ ਰੱਖੜੀ ਤੱਕ ਤਾਂ ਇਹ ਸਾਢੇ ਤਿੰਨ ਸੌ ਰੁਪਏ ਦਾ ਪੈਣਾ ਪੰਜ ਮੀਟਰ। ਕੱਟ ਜਿਹੜੀ ਹੈ ਮੈਂ ਰੇਟ ਦੱਸਦੀ ਹਾਂ, ਸਾਰੇ ਪੂਰੇ ਪੰਜ ਦੇ ਹੋਣੇ। ਇਹ ਵੀ ਜਿਵੇਂ ਰਿਓਨ ਚ ਆ ਗਿਆ, ਇਹ ਵੀ ਸਾਢੇ ਤਿੰਨ ਸੌ ਰੁਪਏ ਦਾ। ਇਹ ਆ ਗਏ ਲਾਈਨਿੰਗ ਵਾਲੇ, ਇਹਦੇ ਚ ਕਾਫੀ ਸਾਰੇ ਪ੍ਰਿੰਟ ਨੇਗੇ, ਇਹਦੇ ਵਿੱਚ ਅਟੈਚ ਲਾਈਨਿੰਗ ਲੱਗੀ ਹੋਈ ਹੈ। ਇਹਦਾ ਵੀ ਰੇਟ ਜਿਹੜਾ ਤਿੰਨ ਸੌ ਰੁਪਇਆ ਰਹੂਗਾ। ਇਹ ਬੈਲ ਦਾ ਸੂਟ ਹੁੰਦਾ, ਵਾਇਲ ਕਾਟਨ ਹੁੰਦੀ ਹੈ ਇਹ, ਇਹਦਾ ਰੇਟ ਤਿੰਨ ਸੌ ਰੁਪਇਆ। ਇਹ ਵੀ ਸਾਰੇ ਤਿੰਨ ਸੌ ਸਾਢੇ ਤਿੰਨ ਸੌ ਦੀ ਰੇਂਜ 'ਚ ਹੀ ਆ ਜਿੰਨੇ ਵੀ। ਇਹ ਇਧਰਲੀ ਸਾਈਡ ਆ ਗਿਆ ਬੇਟ ਵਾਲਾ ਕੱਪੜਾ ਆਪਣਾ। ਅੱਗੇ ਆ ਜਾਓ, ਇਹ ਆ ਗਏ ਪੰਜ ਸੌ ਰੁਪਏ ਦੀ ਰੇਂਜ 'ਚ ਔਡੀ ਪ੍ਰਿੰਟ, ਔਡੀ ਨੰਬਰ ਹੈ ਇਹ,
ਸ਼ੰਕਰ
ਸ਼ੰਕਰ ਪ੍ਰਿੰਟ ਹੈਗੇ। ਇਹ ਵੀ ਉਹੀ ਤਿੰਨ ਸੌ ਤੇ ਸਾਢੇ ਤਿੰਨ ਸੌ ਦੀ ਰੇਂਜ ਵਾਲੇ ਆ ਗਏ। ਇਹ ਆ ਗਿਆ ਜੀ ਤਿੰਨ ਸੌ ਵਾਲਾ, ਇਹ ਮਸਲੀਨ ਕਾਟਨ ਤਿੰਨ ਸੌ। ਅੱਗੇ ਉਹ ਰਿਓਨ ਆ ਗਈ, ਦੁਪੱਟੇ ਆ ਗਏ। ਇੱਧਰ ਆਪਣੀ ਚਿਕਨ ਆ ਗਈ, ਚਿਕਨ ਵਰਕ ਹੈ ਇਹ, ਚਿਕਨਕਾਰੀ ਪ੍ਰਿੰਟ ਨੇਗੇ ਸਾਰੇ। ਬਸ ਇਹ ਵੀ ਇੱਕ ਸੌ ਤੀਹ ਜਾਂ ਇੱਕ ਸੌ ਚਾਲੀ ਰੁਪਏ ਮੀਟਰ ਪੈਂਦਾ ਹੈਗਾ। ਪਲਾਜ਼ੋ ਬਣਾਉਣਾ ਤਾਂ ਬਾਰਡਰ ਵਾਲਾ ਵੀ ਹੈਗਾ ਇਹ। ਇਹ ਆ ਗਿਆ ਆਪਣਾ ਪਲੇਨ, ਇਹ ਸਾਰਾ ਪਲੇਨ ਸਟੱਫ ਹੈ। ਤੇ ਲਾਈਨਿੰਗ ਆਪਣਾ ਜਿਹੜਾ ਉਹ ਪਿੱਛੇ ਪਿਆ ਹੈਗਾ ਲਾਈਨ ਵਾਲਾ ਜਿਹੜਾ ਉਹ ਆ ਲਓ, ਇਹ ਜਿਹੜਾ ਲਾਈਨ ਵਾਲਾ ਸਟ੍ਰਾਈਪਸ ਵਾਲੇ ਨੇ ਜਿਹੜੇ ਸਾਰੇ ਉਹ ਤਿੰਨ ਤਿੰਨ ਸੌ ਰੁਪਏ ਦੀ ਰੇਂਜ 'ਚ ਨੇ।
ਇਹ ਵੀ ਆਪਣਾ ਪਲੇਨ ਹੀ ਆ ਗਏ, ਸਟਰਾਈਪਸ ਵਾਲੇ ਆ ਗਏ ਸਾਰੇ। ਤੇ ਇਹ ਆਪਣਾ ਪਲੇਨ ਆ ਗਿਆ। ਇੱਧਰ ਦੁਪੱਟਿਆਂ ਵਾਲੇ, ਵਿਦਆਊਟ ਦੁਪੱਟਾ। ਇਹ ਪ੍ਰਿੰਸਸ ਮੈਚਿੰਗ, ਜਿਹਦਾ ਰੇਟ ਰਹੂਗਾ ਛੇ ਸੌ ਰੁਪਇਆ। ਇਹ ਸਾਰੇ ਜਿਹੜੇ ਨੇ ਉਹਦੇ 'ਚ ਲੱਗੇ ਹੋਏ ਨੇ, ਕੁਛ ਰੋਲ ਤੇ ਵੀ ਪਏ ਨੇਗੇ। ਇਹ ਵੀ ਬੁਟੀਕ ਪੀਸ ਆ ਗਏ ਆਪਣੇ, ਕਾਫੀ ਸਾਰੇ ਆਪਣੇ ਡੇਲੀ ਆਉਂਦੇ ਜਾਂਦੇ ਰਹਿੰਦੇ ਨੇ, ਉਹ ਸਾਰੇ ਬੁਟੀਕ ਪੀਸ ਪਏ ਨੇਗੇ, ਕਿਉਂਕਿ ਇਹ ਡੇਲੀ ਵਰਕ ਹੁੰਦਾ ਇਹਨਾਂ ਤੇ। ਇਹ ਆਪਣੀ ਸਿਲਕ ਆ ਗਈ, ਇਹ ਸਿਲਕ ਆ ਗਈ, ਇਹਦਾ ਰੇਟ ਰਹੂਗਾ ਤਿੰਨ ਸੌ ਰੁਪਇਆ। ਇਹ ਸਿਲਕ ਆ ਗਈ ਜੀ ਪੰਜ ਸੌ ਰੁਪਏ ਦੀ ਰੇਂਜ 'ਚ ਵਰਕ ਵਰਕ ਵਾਸਤੇ, ਇਹ ਸੌ ਰੁਪਏ ਮੀਟਰ ਹੈ। ਇਹ ਆ ਗਈ ਪਰਾਡਾ ਸਿਲਕ, ਇਹ ਵੀ ਸੌ ਰੁਪਏ ਮੀਟਰ ਹੈਗੀ। ਕਲਰ ਇਹਦੇ 'ਚ ਕਾਫੀ ਸਾਰੇ ਤੁਹਾਨੂੰ ਮਿਲ ਜਾਣੇ ਆ। ਤੇ ਇਹ ਜਿਹੜੇ ਨੇ Divine Silk, ਇਹ ਆਲ ਓਵਰ ਵੀ ਤੁਸੀਂ ਲੈ ਸਕਦੇ ਹੋ, ਇਹਦਾ ਰੇਟ ਰਹੂਗਾ ਸੋਲਾਂ ਸੌ ਰੁਪਏ ਦਾ ਪੰਜ ਮੀਟਰ। ਇਹ Divine Silk ਆ ਗਈ, ਇਹ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਤੇ ਅਗਰ ਮੈਚਿੰਗ ਲੈਣਾ ਤਾਂ ਇਹਦਾ ਰੇਟ ਰਹੂਗਾ ਇੱਕ ਹਜ਼ਾਰ ਰੁਪਇਆ। ਤੇ ਇਹਦੇ ਵਿੱਚ ਕਾਫੀ ਸਾਰੇ ਪ੍ਰਿੰਟ ਨੇਗੇ, ਇਹ ਸਾਰੇ ਪ੍ਰਿੰਟ ਇਹਦੇ ਵਿੱਚ ਹੀ ਪਏ ਹੋਏ ਨੇ। ਇਹ Divine Silk ਹੈ। ਇਸ ਤੋਂ ਇਲਾਵਾ ਇਹ ਪਲੇਨ ਮਸਲੀਨ ਆ ਗਈ, ਹਕੋਬਾ ਚਿਕਨ ਆ ਗਈ, ਵੱਡੇ ਪੰਨੇ ਦੀ ਐਕਸਪੋਰਟ ਕਾਟਨ ਦੇ ਆ ਗਏ ਸਾਰੇ ਇਹ। ਇਹਨਾਂ ਦਾ ਰੇਟ ਰਹੂਗਾ ਚਾਰ ਸੌ ਰੁਪਇਆ। ਜਿਹੜਾ ਵੱਡੇ ਪੰਨੇ ਦੀ ਕਾਟਨ ਹੈ, ਇਹ ਸਾਰੀ ਚਾਰ ਸੌ ਰੁਪਏ ਦੀ ਰੇਂਜ 'ਚ ਹੈ। ਇਹ ਆ ਗਏ ਜੀ ਦੁਪੱਟਿਆਂ ਵਾਲੇ, ਸਾਢੇ ਪੰਜ ਸੌ ਛੇ ਸੌ ਰੁਪਏ ਦੀ ਰੇਂਜ 'ਚ। ਤੇ Divine Silk ਦੇ ਵਿੱਚ ਇੱਕ ਆਪਣੇ ਕੋਲੇ ਆਇਆ ਦੁਪੱਟਾ ਔਰ ਸ਼ਰਟ। ਇਹ ਸ਼ਰਟ ਰਹੂਗੀ, ਇਹ ਸ਼ਰਟ ਹੈ ਤੇ ਇਹਦੇ ਨਾਲ ਇਹ ਰਹੂਗਾ ਦੁਪੱਟਾ। ਕਲਰ ਪ੍ਰਿੰਟ ਇਹਦੇ ਚ ਕਾਫੀ ਸਾਰੇ ਨੇ, ਦੁਪੱਟਾ ਵੀ ਇਹਦੇ ਚ Divine Silk ਦਾ ਹੀ ਹੈ। ਇਹ ਸ਼ਰਟ ਔਰ ਇਹ ਦੁਪੱਟਾ, ਤੇ ਇਹਦੇ ਨਾਲ ਮੈਚਿੰਗ ਕਰਕੇ ਇਹਦਾ ਰੇਟ suit ਦਾ ਪੂਰੇ ਦਾ ਰਹੂਗਾ ਅਠਾਰਾਂ ਸੌ ਰੁਪਏ। ਇਹਦੇ ਵਿੱਚ ਬਹੁਤ ਸਾਰੇ ਕਲਰ ਪ੍ਰਿੰਟ ਨੇਗੇ।
ਇਹ Divine Silk ਹੈ ਸਾਰੀ ਮੈਚਿੰਗ ਦੇ ਵਿੱਚ, ਇਹਦਾ ਰੇਟ ਰਹੂਗਾ ਅਠਾਰਾਂ ਸੌ ਰੁਪਏ। ਇਹ ਇਹਨਾਂ ਨਾਲ ਬੋਟਮਾਂ ਮੈਚ ਨੇ। ਇਹ ਅਠਾਰਾਂ ਸੌ ਰੁਪਏ ਦੀ ਰੇਂਜ 'ਚ ਹੈ। ਇਹ ਵਿਦ ਦੁਪੱਟਾ ਹੈ, Divine Silk ਦਾ ਹੀ ਦੁਪੱਟਾ, ਇਹਦੇ ਨਾਲ ਮਸਲੀਨ ਦੀ ਬਾਟਮ ਰਹੂਗੀ ਤੇ Divine Silk ਦੀ ਜਿਹੜੀ ਹੈ ਇਹਦੇ ਨਾਲ ਸ਼ਰਟ ਹੈਗੀ। ਇਹਨਾਂ ਦਾ ਰੇਟ ਰਹੂਗਾ ਅਠਾਰਾਂ ਸੌ ਰੁਪਏ। ਕਲਰ ਪ੍ਰਿੰਟ ਵਿੱਚ ਕਾਫੀ ਸਾਰੇ ਨੇ, ਇਹ ਸਾਰੇ ਜਿਹੜੇ ਪ੍ਰਿੰਟ ਨੇ Divine Silk ਦੇ ਵਿੱਚ ਹੀ ਨੇ। ਇਹ Divine Silk ਦੇ ਕਲਰ ਨੇ ਸਾਰੇ। ਬਾਟਮ ਇਹਦੇ ਨਾਲ ਮਸਲੀਨ ਦੀ ਰਹੂਗੀ, ਬਲੈਕ, ਪੀਚ ਆ ਗਿਆ, ਕਰੀਮ ਤੇ ਗ੍ਰੀਨ। ਇਹਨਾਂ ਦਾ ਰੇਟ ਰਹੂਗਾ ਅਠਾਰਾਂ ਸੌ ਰੁਪਏ। ਤੇ ਇੱਧਰ ਆਪਣੇ ਕੋਲ ਉੱਪਰ ਪਲੇਨ ਮਸਲੀਨ ਆ ਗਈ ਤੇ ਜਾਰਜਟ ਦੇ ਵੀ ਆਪਣੇ ਕੋਲੇ ਟੋਟਲ ਕਲਰ ਆ ਚੁੱਕੇ ਨੇ, ਗਡਾਊਨ ਦੇ ਵਿੱਚ ਹੈ, ਬਸ ਉਹ ਨਿਕਲਣੇ ਵਾਲੇ ਆ, ਆਪਾਂ ਥੋੜੇ ਦਿਨਾਂ ਤਾਈਂ ਕੱਢ ਲੈਣੀ ਹੈਗੀ। ਇਹ ਮਸਲੀਨ ਆ ਗਈ, ਇਹ ਔਰਗੈਂਜਾ, ਸ਼ਿਮਰ ਔਰਗੈਂਜਾ ਸਾਢੇ ਤੇਰਾਂ ਸੌ ਰੁਪਏ ਦੀ ਰੇਂਜ। ਇਹਦੇ 'ਚ ਵੀ ਕਾਫੀ ਸਾਰੇ ਪ੍ਰਿੰਟ ਨੇਗੇ। ਉਹ ਦੁਪੱਟਿਆਂ ਵਾਲੇ ਆ ਗਏ, ਜਾਰਜਟ ਆ ਗਈ, ਇਹਦਾ ਰੇਟ ਰਹੂਗਾ ਢਾਈ ਸੌ ਰੁਪਇਆ। ਇਹਦੇ ਵਿੱਚ ਬਹੁਤ ਸਾਰੇ ਪ੍ਰਿੰਟ ਹੈ, ਕਿਸੇ ਦਿਨ ਫਿਰ ਵੀਡੀਓ ਬਣਾਵਾਂਗੇ ਉਹਦੇ 'ਚ। ਇਹ ਬਲੈਕ ਕਲਰ ਤੁਹਾਨੂੰ ਮਿਲ ਜਾਣਾ, ਆਪਣੇ ਕੋਲੇ ਕਈ ਥਾਨ ਪਏ ਨੇਗੇ, ਪਰ ਜਿਹੜੀ ਫਿਰ ਵੀਡੀਓ ਬਣਾਵਾਂਗੇ ਤਾਂ ਸਿੰਗਲ ਸਿੰਗਲ ਸਾਡੇ ਕੋਲੇ ਇੱਕ ਇੱਕ ਦੋ ਦੋ ਸੂਟ ਪਏ ਹੋਣਗੇ ਗਡਾਊਨ ਦੇ ਵਿੱਚ, ਉਹਨਾਂ ਦੀ ਵੀਡੀਓ ਬਣੂਗੀ। ਤੇ ਬਾਕੀ ਜਾਰਜਟ ਪਲੇਨ ਦੇ ਆਪਣੇ ਕੋਲ ਟੋਟਲ ਕਲਰ ਆ ਚੁੱਕੇ ਨੇ, ਸਿਲਕ ਦੇ ਆ ਚੁੱਕੇ ਨੇ ਵਰਕ ਵਾਸਤੇ। ਸ਼ਾਟਨ ਦੀ ਤੁਹਾਡੀ ਵੀਡੀਓ ਪਈ ਚੁੱਕੀ ਆ, ਉਹ ਪੀਸਾਂ 'ਚ ਵੀ ਮਿਲ ਜਾਣੀ ਹੈ ਤੇ ਪੂਰੀ ਵੀ ਮਿਲ ਜਾਣੀ ਹੈ। ਵੀ ਜੇ ਥਾਨ ਨਾਲੋਂ ਕਟਿੰਗ ਕਰਕੇ ਲੈਣਾ, ਉਹ ਸੱਠ ਰੁਪਏ ਮੀਟਰ ਰਹੂਗੀ ਥਾਨ ਨਾਲੋਂ ਕਟਿੰਗ ਕਰਕੇ। ਜੇ ਤੁਸੀਂ ਪੀਸਾਂ ਦੇ ਵਿੱਚ ਲਓਗੇ ਤਾਂ ਉਹ ਪੰਜਾਹ ਰੁਪਏ ਮੀਟਰ ਪੈਣੀ ਹੈ ਤੁਹਾਨੂੰ। ਤੇ ਬਾਕੀ ਸਿਲਕ ਜਿਹੜੀ ਆਪਣੇ ਕੋਲੇ ਵਰਕ ਵਰਕ ਕਰਾਉਣ ਲਈ ਪਹਿਲਾਂ ਆਪਾਂ ਪਿਛਲੀ ਵਾਰ ਵੀ ਸੇਲ ਕਰੀ ਸੀ, ਜੂਟ ਆ ਗਈ, ਔਰਗੈਂਜਾ ਆ ਗਿਆ, ਪਲੇਨ ਮਨਚਲੀ ਆ ਗਿਆ। ਬਾਕੀ ਹੋਰ ਜਿਹੜੀ ਜਿੰਨੀ ਜਿੰਨੀ ਸਿਲਕ ਆ ਪਿਛਲੇ ਸਾਲ ਸੇਲ ਕਰੀ ਹੈ, ਉਹਨੂੰ ਲੈਸ ਤੇ ਕੱਢਾਂਗੇ, ਉਹ ਵੀ ਹੁਣ ਬਸ ਦੋ ਚਾਰ ਦਿਨਾਂ 'ਚ ਕੱਢ ਹੀ ਲੈਣੀ ਹੈ। ਜਿਹੜੇ ਜਿਹੜੇ ਚੈਨਲ ਤੇ ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤੁਸੀਂ ਸਾਰੇ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦੇ ਹੋ, ਤੁਹਾਡਾ ਪਿਆਰ ਤੇ ਸਤਿਕਾਰ ਦੇਣ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਧੰਨਵਾਦ।